ਹੂੰ ਹੂੰ
ਤੇ ਮੈਨੂੰ ਇਦਾਂ ਮਹਿਸੂਸ ਹੋਇਆ, ਤੁਹਾਨੂੰ ਵੀ ਮਹਿਸੂਸ ਹੋ ਰਿਹਾ ਕਿ ਹੁਣ ਲੋਕ ਆ ਜਿਹੜੇ ਇੰਨੇ ਜਾਣੀ ਕਿ ਤੰਗ ਪਰੇਸ਼ਾਨ ਕਰਤੇ, ਇੰਨੀ ਜਾਣੀ ਕਿ ਸ਼ਿਕੰਜੇ ਦੇ ਵਿੱਚ ਜਾਨ ਕਰਤੀ ਕਿ ਲੋਕ ਮਜਬੂਰ ਹੋ ਗਏ ਕਹਿਣ ਵੱਲੋਂ ਕਿ ਐਦੂੰ ਤਾਂ ਚੰਗੇ ਅਕਾਲੀ ਤੇ ਕਾਂਗਰਸੀ ਸੀਗੇ। ਸ਼ਾਇਦ ਤੁਹਾਨੂੰ ਚੇਤਾ ਹੋਵੇ, ਮੈਂ ਅਸੀਂ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਵੀ ਵਿਰੋਧ ਕਰਦੇ ਸੀਗੇ ਤੇ ਅੱਜ ਵੀ ਪੋਸਟਾਂ ਫੇਸਬੁੱਕ ਤੇ ਪਈਆਂ।
ਹੂੰ
ਪਰ ਤੁਸੀਂ ਇਹ ਕਿਵੇਂ ਸੋਚ ਲਿਆ ਵੀ ਸਮਾਜ ਸੇਵੀ ਦਾ ਤੇ ਰਾਜਨੀਤੀ ਨਾਲ ਕਿਵੇਂ ਤਾਲਮੇਲ ਹੋ? ਸਮਾਜ ਸੇਵਾ ਤੇ ਰਾਜਨੀਤੀ ਦਾ ਤਾਲਮੇਲ ਹੀ ਹੈ ਨਹੀਂ। ਕਹਿੰਦੇ ਵੀ ਇੱਕ ਮਰੀਜ਼ ਸੀਗਾ ਤੇ ਉਹਦੇ ਜ਼ਖਮ ਸੀਗਾ ਤੇ ਜ਼ਖਮ ਤੇ ਮੱਖੀਆਂ ਬਹੁਤ ਬੈਠੀਆਂ। ਮੱਖੀਆਂ ਬੈਠਣ ਦੇ ਵੀ ਜਿਵੇਂ ਤੁਸੀਂ ਸਮਾਜ ਸੇਵੀ ਹੋ ਹਨਾ, ਉਹਨਾਂ ਨੇ ਚਲੋ ਵੇਖਿਆ ਵੀ ਜਿਹੜਾ ਬਾਈ ਦੇ ਮੱਖੀਆਂ ਬੈਠੀਆਂ ਤੇ ਖੂਨ ਚੂਸੀ ਜਾਂਦੇ, ਉਹਨੇ ਡਾਤੀਆਂ ਹਨਾ।
ਉਹਨੇ ਡਾਤੀਆਂ। ਉਹ ਗੁੱਸੇ
ਉਹ ਡਾਣੇ, ਉਹ ਕਿਹੜਾ ਗੁੱਸੇ ਹੋ ਗਿਆ, ਕਹਿੰਦਾ ਯਾਰ ਤੂੰ ਕਾਹਤੋਂ ਡਾਈਆਂ? ਉਹ ਕਹਿੰਦਾ ਜੀ ਅੱਜ ਕੱਲ੍ਹ ਭਲਾ ਕਰਨ ਦਾ ਹੀ ਮੌ- ਵੇਲਾ ਹੈ ਨਹੀਂ ਹਨਾ।
ਹਾਂ।
ਉਹ ਕਹਿੰਦਾ ਮੈਂ ਤੈਨੂੰ ਤਾਂ ਕਹਿੰਦਾ ਵੀ ਇਹ ਖੂਨ ਪੀ ਕੇ ਰੱਜ ਗਈਆਂ ਸੀ, ਪਰ ਜਿਹੜੀਆਂ ਹੁਣ ਆਉਣਗੀਆਂ ਉਹ ਫੇਰ ਮੇਰਾ ਖੂਨ ਪੀਣਗੀਆਂ ਤੇ ਮੈਨੂੰ ਉਨੀ ਤਕਲੀਫ ਮਿਲੂ।
ਹੂੰ ਓਹੋ।
ਤੇ ਫਿਰ ਤੁਸੀਂ ਆਪਦੇ ਹੱਥੀਂ ਇਹ ਸਰਕਾਰ ਲਿਆਂਦੀ, ਮੱਦ- ਅੱਜ ਕਿੱਦਾਂ ਮਹਿਸੂਸ ਕਰ ਰਹੇ ਹੋ? ਮੱਖੀਆਂ ਪਰ ਖੂਨ ਚੂਸਣ ਵਾਲੀਆਂ।
ਦੇਖੋ ਜੀ, ਵੇਖੋ ਜੇ ਅਸੀਂ ਆਪਦੇ ਹੱਥੀਂ ਲਿਆਂਦੀ, ਸਾਡੀ ਗਲਤੀ ਸੀਗੀ ਤੇ ਉਹਦਾ ਖਮਿਆਜ਼ਾ ਵੀ ਅਸੀਂ ਭੁਗਤ ਰਹੇ ਹਾਂ।
ਹਾਂ।
ਅ, ਮੈਂ ਤਾਂ ਇਹ ਕਹਿੰਦਾ ਵੀ ਸ- ਮੈਂ ਮੈਨੂੰ ਜਿਹੜੀ ਇਹ ਸਜ਼ਾ ਮਿਲੀ ਹੈ ਬਿਲਕੁਲ ਸਹੀ ਮਿਲੀ ਹੈ, ਕਿਉਂਕਿ ਜੇਕਰ ਅ, ਲੋਕਾਂ ਦੇ ਨਾਲ ਅਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਅਸੀਂ ਪੂਰੇ ਕਰ ਹੀ ਨਹੀਂ ਸਕਦੇ ਸੀਗੇ, ਤੇ ਫਿਰ ਜਾਂ ਤਾਂ ਲੋਕਾਂ ਤੋਂ ਛਿੱਤਰ ਖਾਂਦੇ ਜਾਂ ਸਜ਼ਾ ਭੁਗਤਦੇ।
ਹੂੰ। ਹੂੰ ਹੂੰ
ਸੋ ਸਜ਼ਾ ਭੁਗਤਣਾ ਮੈਂ ਜਿਹੜਾ ਜ਼ਿਆ- ਜ਼ਿਆਦਾ, ਸੋ ਅਖੀਰ ਹੈ ਜਿਹੜਾ ਮੈਨੂੰ ਉਹ ਜੌਬ ਰਿਜ਼ਾਈਨ ਕਰਨ, ਸੌਰੀ, ਸੇਵਾ ਮੁਕਤੀ ਲੈਣੀ ਪਈ ਤੇ ਮੈਂ ਅੱਜ ਜਿਹੜਾ ਹੈਗਾ ਉਹ ਆਪਣੀ ਜੌਬ ਤੋਂ ਵੀ ਹੱਥ ਧੋ ਕੇ ਬੈਠਾ।
ਹਾਂਜੀ, ਸੋਸ਼ਲ ਮੀਡੀਆ ਨਿਹਾਲ ਸਿੰਘ ਵਾਲੇ ਦੀ ਸਮੁੱਚੀ ਟੀਮ ਹੈ ਜਿਹੜੀ ਅੱਜ ਪਹੁੰਚੀ ਸੀ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮਹਿੰਦਰਪਾਲ ਲੂੰਬਾ ਜੀ ਸਮਾਜ ਸੇਵੀ ਕੋਲੇ, ਤੇ ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਲੂੰਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੀ social media association Nihal Singh ਵਾਲਾ ਵੱਲੋਂ ਆਪਦਾ ਧੰਨਵਾਦ ਹੈ ਜੀ, ਤੁਸੀਂ ਆਪਣੇ ਸ- ਕੀਮਤੀ ਸਮਾਂ 'ਚੋਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਤੇ ਤੁਸੀਂ ਉਚੇਚੇ ਤੌਰ ਤੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਕਿਸੇ ਸ਼ਾਇਰ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ ਕਿ ਜਿਹੜੇ ਦੇਸ਼ ਦਾ ਨੇਤਾ ਬੇਈਮਾਨ ਹੋਵੇ ਤੇ ਉਹ ਸਰਕਾਰ ਬਣਾਉਣ ਦਾ ਕੀ ਫਾਇਦਾ। ਤੇ ਅੱਜ ਆਪਾਂ ਬਦਲਾਅ ਦੇ ਨਾਮ ਤੇ ਕਿਸਾਨਾਂ, ਮਜ਼ਦੂਰਾਂ ਤੇ ਕਿਰਤੀਆਂ ਦੇ ਬਦਲਾਅ ਦੇ ਨਾਮ ਤੇ ਲੁੱਟਣ ਤੇ ਕੁੱਟਣ ਆਈ ਹੋਈ ਸਰਕਾਰ ਤੇ ਗੱਲ ਕਰਾਂਗੇ ਵੀ ਕਾਨੂੰਨੀ ਵਿਵਸਥਾ ਤੇ ਕਾਨੂੰਨੀ ਸਥਿਤੀ ਕੀ ਆ, ਜਿਹੜੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਨੇ ਜਾਂ ਫਿਰ ਮੁਲਾਜ਼ਮ ਨੇ ਜਾਂ ਕਿਰਤੀ ਕਾਮੇ ਮਜ਼ਦੂਰ ਨੇ, ਉਹਨਾਂ ਦੇ ਪੰਜਾਬ ਦੇ ਵਿੱਚ ਕਿਹੋ ਜਿਹੇ ਹਾਲਾਤ ਨੇ। ਤੇ ਸਾਡੇ ਦਰਮਿਆਨ ਨੇ ਮਹਿੰਦਰਪਾਲ ਲੂੰਬਾ ਜੀ ਸਮਾਜ ਸੇਵੀ। ਹਾਂਜੀ ਮਹਿੰਦਰਪਾਲ ਲੂੰਬਾ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਸੋਸ਼ਲ ਮੀਡੀਆ ਐਸੋਸੀਏਸ਼ਨ ਵੱਲੋਂ ਤੁਹਾਡਾ ਕੋਟਨ ਕੋਟ ਧੰਨ ਹੈ ਬਾਅਦ ਹੈ ਕਿ ਤੁਸੀਂ ਆਪਣਾ ਕੀਮਤੀ ਸਮੇਂ ਤੋਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਤੁਹਾਡੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡਾ ਉਚੇਚਾ ਧੰਨਵਾਦ ਜਿਹੜਾ ਤੁਸੀਂ ਉਚੇਚੇ ਤੌਰ ਤੇ ਮੇਰੇ ਕੋਲ ਪਹੁੰਚੇ ਹੋ।
ਅੱਛਾ ਲੂੰਬਾ ਜੀ, ਅਹ ਜਿਹੜੇ ਹਿਸਾਬ ਨਾਲ ਤੁਸੀਂ ਨਾ ਅਕਸਰ ਹੀ ਕਿਸਾਨਾਂ, ਮਜ਼ਦੂਰਾਂ, ਕਿਰਤੀ ਕਾਮਿਆਂ ਤੇ ਆਮ ਜਿਹੜੇ ਤੁਸੀਂ ਚਿੰਤਤ ਹੋ ਹਰ ਮਸਲੇ ਤੇ, ਹਰ ਮੁੱਦੇ ਤੇ, ਤੁਹਾਡੇ ਕੋਲ ਇੱਕ ਤੁਹਾਡਾ ਚੈਨਲ ਵੀ ਚੱਲ ਰਿਹਾ ਹੈ ਨਾ। ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਪੰਜਾਬ ਦੀ ਸਥਿਤੀ ਆ ਜਿਹੜੀ ਜਾਂ ਕਾਨੂੰਨੀ ਵਿਵਸਥਾ ਲਾ ਲਓ, ਜਿਵੇਂ ਕਿ ਕਿਸਾਨਾਂ ਦੀ, ਮਜ਼ਦੂਰਾਂ ਤੇ ਜਿਵੇਂ ਕੁੱਟਮਾਰ ਹੋ ਰਹੀ ਆ, ਜਿਵੇਂ ਕਿ ਪੱਗਾਂ ਲੱਥ ਰਹੀਆਂ ਤੇ ਸਾਡੀਆਂ ਭੈਣਾਂ ਜਿਹੜੀਆਂ ਟੀਚਰ ਹੋਣ, ਮਾਸਟਰ ਹੋਣ ਜਾਂ ਉਹਨਾਂ ਦੀਆਂ ਚੁੰਨੀਆਂ ਵੀ ਲਾਹੀਆਂ ਜਾ ਰਹੀਆਂ, ਵੀ ਤੁਸੀਂ ਇਸ ਕਾਨੂੰਨੀ ਸਥਿਤੀ ਨੂੰ, ਰੁਜ਼ਗਾਰ ਨੂੰ ਪ੍ਰਤੀ ਕਿਸਾਨਾਂ, ਮਜ਼ਦੂਰਾਂ ਦੇ, ਕਿਰਤੀ ਕਾਮਿਆਂ ਦੇ ਜਿਹੜੀ ਹੋ ਰਹੀ ਹੈ, ਇਹਦੇ ਕੁੱਟਮਾਰ ਹੋ ਰਹੀ ਹੈ ਜਿਹੜੀ, ਕਿਹੜੇ ਅਹ, ਢੰਗ ਤਰੀਕੇ ਨਾਲ ਦੇਖ ਰਹੇ ਹੋ?
ਦੇਖੋ ਜੀ, ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਧੱਕੇਸ਼ਾਹੀ ਹੈ, ਜ਼ਬਰ ਜ਼ੁਲਮ ਹੈ, ਉਹਨੂੰ ਕਦੇ ਵੀ ਐਕਸੈਪਟ ਨਹੀਂ ਕੀਤਾ ਜਾ ਸਕਦਾ।
ਹੂੰ
ਖਾਸ ਤੌਰ ਤੇ ਇੱਕ ਅਜਿਹੀ ਪਾਰਟੀ ਤੋਂ ਅਸੀਂ ਬਿਲਕੁਲ ਉਮੀਦ ਨਹੀਂ ਰੱਖ ਸਕਦੇ ਸੀ ਇਹਨਾਂ ਚੀਜ਼ਾਂ ਦੀ, ਜਿਹੜੀ ਇਨਕਲਾਬ ਦੇ ਨਾਂ ਤੇ ਸੱਤਾ ਦੇ ਵਿੱਚ ਆਈ ਹੋਵੇ, ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਆਈ ਹੋਵੇ ਔਰ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰਕੇ, ਜਿਵੇਂ ਕਿ ਨਸ਼ਿਆਂ ਦਾ, ਬੇਰੁਜ਼ਗਾਰੀ ਦਾ ਤੇ ਹੋਰ ਕਈ ਸ- ਤਰ੍ਹਾਂ ਦੇ ਮੁੱਦੇ ਜਿਹੜੇ ਹੈਗੇ ਆ, ਉਹਨਾਂ ਨੂੰ ਹਾਈਲਾਈਟ ਕਰਕੇ ਆਈ ਹੋਵੇ।
ਜੀ
ਸੋ ਅਜਿਹੀ ਸਰਕਾਰ ਤੋਂ ਅਸੀਂ ਇਸ ਚੀਜ਼ ਦੀ ਬਿਲਕੁਲ ਉਮੀਦ ਨਹੀਂ ਕਰ ਸਕਦੇ। ਜਿਹੜਾ ਪਿਛਲੇ ਸਾਢੇ ਕੁ ਤਿੰਨਾਂ ਸਾਲਾਂ ਦੇ ਵਿੱਚ ਜੋ ਕੁਝ ਵੇਖਣ ਨੂੰ ਮਿਲਿਆ, ਉਹ ਪਿਛਲੇ ਜਿਹੜੇ ਛਿਹੱਤਰ ਸਤੱਤਰ ਸਾਲ ਸੀਗੇ ਉਹਨਾਂ ਦੇ ਵਿੱਚ ਨਹੀਂ ਦੇਖਿਆ ਸੀਗਾ।
ਜੀ।
ਬਹੁਤ ਗੱਲਾਂ ਨਵੀਆਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਔਰ ਖਾਸ ਤੌਰ ਤੇ ਮੈਂ ਕਹੂੰਗਾ ਕਿ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਬਿਲਕੁਲ ਵੀ ਆਪਦੇ ਆਸ਼ੇ ਮੁਤਾਬਕ ਕੰਮ ਨਹੀਂ ਕਰ ਰਹੀ, ਕਿਉਂਕਿ ਸਵਰਾਜ ਦੇ ਮੁੱਦੇ ਤੇ ਇਹ ਆਏ ਸੀ, ਇਹਨਾਂ ਨੇ ਗੱਲ ਕੀਤੀ ਸੀ ਕਿ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ ਤੇ ਅੱਜ ਜਿਹੜੀ ਉਹ ਦਿੱਲੀ ਤੋਂ ਚੱਲ ਰਹੀ ਹੈ।
ਹੂੰ
ਠੀਕ ਹੈ ਨਾ? ਸੋ ਇਸ ਕਰਕੇ ਜਿਹੜੀਆਂ ਇਹ ਗੱਲਾਂ ਬੜੀਆਂ ਇੰਪੋਰਟੈਂਟ ਨੇ। ਜੇਕਰ ਦਿੱਲੀ ਤੋਂ ਸਰਕਾਰ ਚੱਲ ਰਹੀ ਹੈ ਤਾਂ ਫਿਰ ਲੋਕਾਂ ਦੇ ਨਾਲ ਤਾਂ ਧੱਕੇਸ਼ਾਹੀ ਹੋਊਗੀ।
ਅੱਛਾ ਸਰ, ਜਿਵੇਂ ਤੁਸੀਂ ਦਿੱਲੀ ਦੀ ਗੱਲ ਕੀਤੀ ਹੈ ਨਾ, ਦਿੱਲੀ ਦੇ ਬਾਰੇ ਵੀ ਇਹਨਾਂ ਨੇ ਕਹਿ ਕੇ ਵੀ ਅੱਜ ਵੀ ਦਿੱਲੀ ਤੋਂ ਸਰਕਾਰ ਚਾਹੀ, ਅਕਾਲੀਆਂ ਕਾਂਗਰਸੀਆਂ ਤੇ ਵੀ ਦੋਸ਼ ਲਾਏ ਸੀ ਇਹਨਾਂ ਨੇ, ਤੇ ਮੈਨੂੰ ਇਦਾਂ ਮਹਿਸੂਸ ਹੋਇਆ, ਤੁਹਾਨੂੰ ਵੀ ਮਹਿਸੂਸ ਹੋ ਰਿਹਾ ਕਿ ਹੁਣ ਲੋਕ ਆ ਜਿਹੜੇ ਇੰਨੇ ਜਾਣੀ ਕਿ ਤੰਗ ਪਰੇਸ਼ਾਨ ਕਰਤੇ, ਇੰਨੀ ਜਾਣੀ ਕਿ ਸ਼ਿਕੰਜੇ ਦੇ ਵਿੱਚ ਜਾਨ ਕਰਤੀ ਕਿ ਲੋਕ ਮਜਬੂਰ ਹੋ ਗਏ ਕਹਿਣ ਵੱਲੋਂ ਕਿ ਐਦੋਂ ਤਾਂ ਚੰਗੇ ਅਕਾਲੀ ਤੇ ਕਾਂਗਰਸੀ ਸੀਗੇ।
ਹੂੰ ਹੂੰ ਇਹਨਾਂ ਨੇ ਕਹਾਤਾ ਜੀ। ਹਾਲਾਂਕਿ ਲੋਕਾਂ ਨੇ ਅਕਾਲੀ ਕਾਂਗਰਸੀਆਂ ਨੂੰ ਜਿਹੜਾ ਹੈਗਾ ਰਿਜੈਕਟ ਕਰਕੇ ਇਹਨਾਂ ਨੂੰ ਲੈ ਕੇ ਆਂਦਾ ਸੀਗਾ ਔਰ ਇਹਨਾਂ ਨੂੰ ਆਪਣਾ ਨਾਮ ਬਣਾਉਣ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਸੀ, ਕੰਮ ਕਰਨ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ ਸੀ, ਜਿਹੜੇ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਉਹਨਾਂ ਨੂੰ ਪੂਰੇ ਕਰਨ ਵੱਲ ਧਿਆਨ ਦੇਣਾ ਚਾਹੀਦਾ ਸੀ।
ਹੂੰ
ਪਰ ਇਹਨਾਂ ਨੇ ਕੀ ਕੀਤਾ ਕਿ ਉਹੀ ਲੀਹ ਫੜ ਲਈ। ਕਾਰਨ ਉਹਦਾ ਇਹ ਕਿ ਇਹ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਮੁੱਢੋਂ ਤੁਰੇ ਸੀ ਵਲੰਟੀਅਰ, ਉਹਨਾਂ ਦੇ ਅੰਦਰ ਇੱਕ ਜਜ਼ਬਾ ਸੀ। ਜਿਵੇਂ ਮੈਂ ਆਪਦੀ ਗੱਲ ਕਰ ਲਵਾਂ ਤਾਂ ਅਸੀਂ ਲੋਕਾਂ ਦੇ ਨਾਲ ਵੱਡੇ ਵੱਡੇ ਵਾਅਦੇ ਕਰ ਰਹੇ ਸੀਗੇ, ਅਸੀਂ ਲੋਕਾਂ ਨੂੰ ਸੁਪਨੇ ਦਿਖਾ ਰਹੇ ਸੀਗੇ ਕਿ ਇਸ ਤਰ੍ਹਾਂ ਦਾ ਭ੍ਰਿਸ਼ਟਾਚਾਰ ਮੁਕਤ ਸਮਾਜ ਹੋਊਗਾ, ਜਿਹਦੇ ਵਿੱਚ ਸਭ ਲਈ ਰੁਜ਼ਗਾਰ ਹੋਊਗਾ, ਸਾਡੇ ਨੌਜਵਾਨ ਆ ਜਿਹੜੇ ਬਾਹਰ ਨਹੀਂ ਜਾਣਗੇ।
ਹੂੰ।
ਸੋ ਇੱਦਾਂ ਦੀਆਂ ਬੜੀਆਂ ਗੱਲਾਂ ਅਸੀਂ ਲੋਕਾਂ ਦੇ ਨਾਲ ਕੀਤੀਆਂ ਸੀਗੀਆਂ ਕਿ ਵੀ ਤੁਹਾਨੂੰ ਬਹੁਤ ਹੀ ਵਧੀਆ ਸਾਫ਼ ਸੁਥਰਾ ਤੇ ਪਾਰਦਰਸ਼ੀ ਸ਼ਾਸਨ ਆ ਜਿਹੜਾ ਉਹ ਦੇਖਣ ਨੂੰ ਮਿਲੂਗਾ। ਮੈਂ ਇਹਦੇ 'ਚ ਇੱਕ ਗੱਲ ਐਡ ਕਰਨੀ ਚਾਹੂੰਗਾ ਕਿ ਮੈਨੂੰ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਹੀ ਜਿਹੜਾ ਹੈਗਾ ਮੇਰੇ ਨਾਲ ਦੇ ਸਾਥੀ ਕਹਿਣ ਲੱਗ ਪਏ ਸੀਗੇ ਕਿ ਲੂੰਬਾ ਜੀ, ਹੁਣ ਤਾਂ ਤੁਹਾਨੂੰ ਜੌਬ ਛੱਡ ਕੇ ਜਿਹੜਾ ਹੈਗਾ ਚੋਣ ਲੜਨੀ ਚਾਹੀਦੀ ਹੈ।
ਜੀ।
ਪਰ ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਵੀ ਚੋਣ ਲੜਨਾ ਸਾਡਾ ਮਕਸਦ ਨਹੀਂ ਹੈਗਾ, ਸਰਕਾਰ ਇੱਕ ਵਾਰੀ ਲਿਆ ਕੇ ਲੋਕਾਂ ਨੂੰ ਦਿਖਾਉਣਾ ਹੈ ਅਸੀਂ ਕਿ ਵੀ ਜਿਹੜਾ ਹੈਗਾ ਸਰਕਾਰਾਂ ਕਿੱਦਾਂ ਚੱਲਦੀਆਂ।
ਹੂੰ।
ਤੇ ਮੈਂ ਉਹਨਾਂ ਨੂੰ ਇਹ ਵੀ ਗੱਲ ਕਹਿੰਦਾ ਹੁੰਦਾ ਸੀਗਾ ਕਿ ਘੱਟੋ ਘੱਟ ਜਦੋਂ ਸਾਡੀ ਸਰਕਾਰ ਆਊਗੀ ਤਾਂ ਉਹ ਸਰਕਾਰ ਦੇ ਵਿੱਚ ਦੋ ਸਾਲ ਮੈਂ ਜੌਬ ਕਰਕੇ ਘੱਟੋ ਘੱਟ ਫੇਰ ਰਿਟਾਇਰਮੈਂਟ ਲਊਂਗਾ, ਤਾਂ ਕਿ ਮੈਂ ਖੁਦ ਮਹਿਸੂਸ ਕਰ ਸਕਾਂ ਕਿ ਪਿਛਲੀਆਂ ਸਰਕਾਰਾਂ 'ਚ ਵੀ ਮੈਂ ਵੀਹ ਬਾਈ ਸਾਲ ਕੰਮ ਕਰ ਲਿਆ ਤੇ ਇਹ ਸਰਕਾਰ ਦੇ ਵਿੱਚ ਵੀ ਦੋ ਤਿੰਨ ਸਾਲ ਕੰਮ ਕਰ ਲਿਆ, ਤਾਂ ਮੈਨੂੰ ਖੁਦ ਮਹਿਸੂਸ ਹੋਵੇ ਕਿ ਵੀ ਭਾਈ ਪਿਛਲੀਆਂ ਸਰਕਾਰਾਂ ਤੇ ਇਹਨਾਂ ਸਰਕਾਰਾਂ ਦੇ ਕੰਮਕਾਜ ਦੇ ਵਿੱਚ ਕੀ ਅੰਤਰ ਸੀ।
ਜੀ। ਜੀ। ਹਾਂਜੀ।
ਪਰ ਹੋ ਗਿਆ ਉਲਟ, ਹੋ ਗਿਆ ਇਸ ਤਰ੍ਹਾਂ ਕਿ ਵੀ ਮੈਨੂੰ ਸਾਲ ਬਾਅਦ ਹੀ ਇਹਨਾਂ ਨੇ ਬਾਹਰ ਦਾ ਰਸਤਾ ਵਿਖਾਤਾ।
ਹੂੰ।
ਕਹਿਣ ਤੋਂ ਭਾਵ ਕੀ ਹੈ ਕਿ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਉਣ ਦਾ ਸਭ ਤੋਂ ਵੱਡਾ ਖਮਿਆਜ਼ਾ ਮੈਨੂੰ ਭੁਗਤਣਾ ਪਿਆ, ਮੈਨੂੰ ਆਪਣੀ ਜੌਬ ਛੱਡਣੀ ਪਈ, ਕਿਉਂਕਿ ਇਹਨਾਂ ਨੇ ਮੇਰੀ ਬਦਲੀ ਕਰਤੀ ਸੀ ਦੋ ਸੌ ਕਿਲੋਮੀਟਰ ਦੂਰ।
ਹੂੰ।
ਉਹਦਾ ਕਾਰਨ ਇਹ ਸੀ ਕਿ ਮੈਂ ਕਰਪਸ਼ਨ ਦੇ ਖਿਲਾਫ ਬੋਲਦਾ ਸੀਗਾ, ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ।
ਹੂੰ।
ਦੋ ਸੌ ਕਿਲੋਮੀਟਰ ਮੈਂ ਨਹੀਂ ਸੀ ਘਰੋਂ ਦੂਰ ਰਹਿ ਸਕਦਾ, ਕਿਉਂਕਿ ਮੇਰੇ ਘਰੇ ਜਿਹੜਾ ਹੈਗਾ ਉਹ ਮੇਰੀ ਬੜੀ ਜ਼ਰੂਰਤ ਸੀ। ਸੋ ਅਖੀਰ ਹੈ ਜਿਹੜਾ ਮੈਨੂੰ ਉਹ ਜੌਬ ਰਿਜ਼ਾਈਨ ਕਰਨਾ, ਸੌਰੀ, ਸੇਵਾ ਮੁਕਤੀ ਲੈਣੀ ਪਈ ਤੇ ਮੈਂ ਅੱਜ ਜਿਹੜਾ ਹੈਗਾ ਉਹ ਆਪਣੀ ਜੌਬ ਤੋਂ ਵੀ ਹੱਥ ਧੋ ਕੇ ਬੈਠਾ।
ਅੱਛਾ ਲੂੰਬਾ ਜੀ, ਇੱਕ ਹੋਰ ਮਸਲਾ ਜਿਹੜਾ ਤੁ- ਤੁਸੀਂ ਕਿਹਾ ਸੀ ਨਾ ਵੀ ਦੋ ਸਾਲ ਇੱਦਾਂ, ਪਰ ਤੁਹਾਡੀ ਵੀ ਮੇਰੇ ਹਿਸਾਬ ਨਾਲ ਬਵੰਜਾ ਕੁ ਸਾਲ ਦੀ ਉਮਰ ਆ ਤੇ ਮੇਰਾ ਵੀ ਕੌੜੇ ਮਿੱਠੇ ਤਜਰਬੇ ਆ ਜ਼ਿੰਦਗੀ ਦੇ।
ਹਾਂਜੀ, ਬਵੰਜਾ ਸਾਲ ਦੀ ਉਮਰ, ਹਾਂਜੀ।
ਜਿਵੇਂ ਤੁਸੀਂ ਜਿਹੜੇ ਖੇਤਰ 'ਚ ਕੰਮ ਕੀਤਾ, ਹਰ ਖੇਤਰ 'ਚ ਮੈਂ ਵੀ ਕੀਤਾ।
ਹੂੰ ਬਿਲਕੁਲ।
ਸ਼ਾਇਦ ਤੁਹਾਨੂੰ ਚੇਤਾ ਹੋਵੇ, ਮੈਂ ਅਸੀਂ ਤੁਹਾਡੀ ਸਰਕਾਰ ਆਉਣ ਤੋਂ ਪਹਿਲਾਂ ਵੀ ਵਿਰੋਧ ਕਰਦੇ ਸੀਗੇ ਤੇ ਅੱਜ ਵੀ ਪੋਸਟਾਂ ਫੇਸਬੁੱਕ ਤੇ ਪਈਆਂ।
ਹੂੰ ਹੂੰ
ਪਰ ਤੁਸੀਂ ਇਹ ਕਿਵੇਂ ਸੋਚ ਲਿਆ ਵੀ ਸਮਾਜ ਸੇਵੀ ਦਾ ਤੇ ਰਾਜਨੀਤੀ ਨਾਲ ਕਿਵੇਂ ਤਾਲਮੇਲ ਹੋਊ? ਸਮਾਜ ਸੇਵਾ ਤੇ ਰਾਜਨੀਤੀ ਦਾ ਤਾਲਮੇਲ ਹੀ ਹੈ ਨਹੀਂ।
ਇਹ ਰਾਜੂ ਜੀ, ਪਤਾ ਕੀ ਗੱਲ ਹੈ, ਜਦੋਂ ਅੰਨਾ ਅੰਦੋਲਨ ਚੱਲਿਆ ਸੀ ਨਾ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ, ਤਾਂ ਉਦੋਂ ਇੱਕ ਸਮਾਜ ਸੇਵੀ ਲਹਿਰ ਹੀ ਸੀਗੀ ਕਰਪਸ਼ਨ ਦੇ ਖਿਲਾਫ, ਜਿਹੜੀ ਇੱਕ ਬਹੁਤ ਵੱਡੀ ਲਹਿਰ ਬਣੀ।
ਹੂੰ। ਹੂੰ।
ਉਦੋਂ ਕਾਂ ਕੇਂਦਰ ਦੇ ਵਿੱਚ ਕਾਂਗਰਸ ਦੀ ਮਨਮੋਹਨ ਸਿੰਘ ਸਰਕਾਰ ਸੀਗੀ, ਔਰ ਉਹਨਾਂ ਦਿਨਾਂ ਦੇ ਵਿੱਚ ਜਿਹੜੇ two G three G scam, ਕੋਲ ਘੁਟਾਲਾ, ਇਹ ਉਹ ਬੜਾ ਕੁਛ ਜਾਣੀ ਦੀ ਹਾਈਲਾਈਟ ਹੋਇਆ ਸੀਗਾ। ਉਹ ਸੀ ਕਿ ਨਹੀਂ ਸੀ ਇਹ ਬਾਅਦ ਦੀਆਂ ਇੱਕ ਅਲੱਗ ਵਿਸ਼ਾ, ਪਰ ਮੀਡੀਆ ਦੇ ਵਿੱਚ ਉਸ ਵੇਲੇ ਇੱਕ ਬੜੀ ਚਰਚਾ ਇਹ ਹੋ ਗਈ ਸੀ ਕਿ ਮਨਮੋਹਨ ਸਿੰਘ ਨੂੰ ਅਲੀ ਬਾਬਾ ਤੇ ਉਹਦੇ ਮੰਤਰੀਆਂ ਨੂੰ ਚਾਲੀ ਚੋਰ ਕਹਿਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੇ, ਕਿ ਵੀ ਅਲੀ ਬਾਬਾ ਦੀ ਸਰਕਾਰ ਹੈ ਜਿਹੜੀ ਇਹ।
ਹੂੰ। ਹੂੰ।
ਸੋ ਇਸ ਕਰਕੇ ਜਿਹੜਾ ਹੈਗਾ ਲੋਕਾਂ ਦੇ ਵਿੱਚ ਜਿਹੜਾ ਇਹ ਗੱਲ ਬਣ ਗਈ ਸੀਗੀ ਕਿ ਬਹੁਤ ਹੀ ਕਰਪਟ ਸਰਕਾਰ ਹੈ। ਉਸੇ ਤਰ੍ਹਾਂ ਸਾਡੇ ਮਨ ਦੇ ਵਿੱਚ ਵੀ ਸੀਗਾ। ਤੇ ਇੱਕ ਜਿਹੜੀ ਅੰਨਾ ਅੰਦੋਲਨ ਦੇ ਦੌਰਾਨ ਵੇਵ ਚੱਲੀ ਸੀ ਕਰਪਸ਼ਨ ਦੇ ਖਿਲਾਫ, ਉਹਦੇ ਵਿੱਚ ਅਸੀਂ ਵੀ ਪੂਰਾ ਸਾਥ ਦਿੱਤਾ ਸੀਗਾ।
ਹੂੰ
ਸੋ ਪਹਿਲੇ ਦੋ ਢਾਈ ਸਾਲ ਹੈ ਜਿਹੜਾ ਇਹ ਇੱਕ ਐਨ ਜੀ ਓ ਦੇ ਤੌਰ ਤੇ ਕੰਮ ਕਰ ਰਹੇ ਹੋ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਖੁਦ ਇੱਕ ਐਨ ਜੀ ਓ ਦੇ ਨਾਲ ਜੁੜੇ ਹੋਏ ਸੀ, ਮਨੀਸ਼ ਸਿਸੋਦੀਆ ਐਨ ਜੀ ਓ ਦੇ ਨਾਲ ਜੁੜਿਆ ਹੋਇਆ ਸੀ। ਔਰ ਦੋ ਹਜ਼ਾਰ ਛੇ ਸੱਤ ਦੇ ਵਿੱਚ ਮੈਂ ਇਹਨਾਂ ਦੇ ਸੈਮੀਨਾਰ ਵੀ ਅਟੈਂਡ ਕੀਤੇ ਜਿਹੜੇ ਆਰ ਟੀ ਆਈ ਦੇ ਉੱਤੇ। ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਇੱਕ ਸੈਮੀਨਾਰ ਲਾਇਆ ਸੀ, ਦੋ ਹਜ਼ਾਰ ਸੱਤ ਜਾਂ ਅੱਠ ਦੀ ਗੱਲ ਹੈ ਸ਼ਾਇਦ। ਆਰ ਟੀ ਆਈ ਦੇ ਉੱਤੇ ਉਹ ਸੈਮੀਨਾਰ ਸੀਗਾ, ਕਿਉਂਕਿ ਆਰ ਟੀ ਆਈ ਹੈ ਜਿਹੜਾ ਇਹਨਾਂ ਦੀ ਦੇਣ ਹੀ ਸੀਗੀ ਇਸੇ ਟੀਮ ਦੀ।
ਅੱਛਾ ਲੂੰਬਾ ਜੀ, ਫਿਰ ਇੱਦਾਂ ਮਹਿਸੂਸ ਨਹੀਂ ਕਰ ਰਹੇ ਵੀ ਇੱਕ ਅਣਜਾਣ ਤੇ ਜਿਵੇਂ ਕਿ ਕਹਿ ਦਿੰਦੇ ਆ ਵੀ ਇੱਕ ਅਣਜਾਣ ਬੰਦੇ ਦੇ ਹੱਥ, ਜਾਂ ਫਿਰ ਜਿਹਨੂੰ ਕੋਈ ਤਜਰਬਾ ਹੈ ਨਹੀਂ ਹੈ ਨਾ, ਜਾਂ ਫਿਰ ਭੁੱਖੇ ਹੋਣ, ਜਿਵੇਂ ਕਿ ਆਪਾਂ ਕਹਿ ਦਈਏ, ਇੱਕ ਵਾਰੀ ਨਾ ਕਿਸੇ ਭਰਾ ਨੇ ਮੈਨੂੰ ਗੱਲ ਸੁਣਾਈ, ਕਹਿੰਦੇ ਵੀ ਇੱਕ ਮਰੀਜ਼ ਸੀਗਾ ਤੇ ਉਹਦੇ ਜ਼ਖਮ ਸੀਗਾ ਤੇ ਜ਼ਖਮ ਤੇ ਮੱਖੀਆਂ ਬਹੁਤ ਬੈਠੀਆਂ। ਮੱਖੀਆਂ ਬੈਠਣ ਦੇ ਵੀ ਜਿਵੇਂ ਤੁਸੀਂ ਸਮਾਜ ਸੇਵੀ ਹੋ ਹਨਾ, ਉਹਨਾਂ ਨੇ ਚਲੋ ਵੇਖਿਆ ਵੀ ਜਿਹੜਾ ਬਾਈ ਦੇ ਮੱਖੀਆਂ ਬੈਠੀਆਂ ਤੇ ਖੂਨ ਚੂਸੀ ਜਾਂਦੀਆਂ, ਉਹਨੇ ਡਾਤੀਆਂ ਹਨਾ।
ਉਹਨੇ ਉਡਾਤੀਆਂ,
ਉਹ ਡਰ ਉਹ ਕਿਹੜਾ ਗੁੱਸੇ ਹੋ ਗਿਆ, ਕਹਿੰਦਾ ਯਾਰ ਤੂੰ ਕਾਹਤੋਂ ਡਾਈਆਂ?
ਉਹ ਗੁੱਸੇ ਹੋ ਗਿਆ।
ਉਹ ਕਹਿੰਦਾ ਜੀ ਅੱਜ ਕੱਲ੍ਹ ਭਲਾ ਕਰਨ ਦਾ ਹੀ ਮੌ ਵੇਲਾ ਹੈ ਨਹੀਂ ਹਨਾ।
ਹਾਂ।
ਉਹ ਕਹਿੰਦਾ ਮੈਂ ਤੈਨੂੰ ਤਾਂ ਕਹਿੰਦਾ ਵੀ ਇਹ ਖੂਨ ਪੀ ਕੇ ਰੱਜ ਗਈਆਂ ਸੀ, ਪਰ ਜਿਹੜੀਆਂ ਹੁਣ ਆਉਣਗੀਆਂ ਉਹ ਫੇਰ ਮੇਰਾ ਖੂਨ ਪੀਣਗੀਆਂ ਤੇ ਮੈਨੂੰ ਉਨੀ ਤਕਲੀਫ ਮਿਲੂ।
ਹੂੰ। ਓਹੋ।
ਤੇ ਫਿਰ ਤੁਸੀਂ ਆਪਦੇ ਹੱਥੀਂ ਇਹ ਸਰਕਾਰ ਲਿਆਂਦੀ, ਅੱਜ ਕਿੱਦਾਂ ਮਹਿਸੂਸ ਕਰ ਰਹੇ ਹੋ ਮੱਖੀਆਂ ਪਰ ਖੂਨ ਚੂਸਣ ਵਾਲੀਆਂ?
ਦੇਖੋ ਜੀ, ਵੇਖੋ ਜੀ, ਅਸੀਂ ਆਪਦੇ ਹੱਥੀਂ ਲਿਆਂਦੀ, ਸਾਡੀ ਗਲਤੀ ਸੀਗੀ ਤੇ ਉਹਦਾ ਖਮਿਆਜ਼ਾ ਵੀ ਅਸੀਂ ਭੁਗਤ ਰਹੇ ਹਾਂ।
ਹਾਂ,
ਮੈਂ ਤਾਂ ਇਹ ਕਹਿੰਦਾ ਵੀ ਸ ਮੈਂ ਮੈਨੂੰ ਜਿਹੜੀ ਇਹ ਸਜ਼ਾ ਮਿਲੀ ਹੈ ਬਿਲਕੁਲ ਸਹੀ ਮਿਲੀ ਹੈ, ਕਿਉਂਕਿ ਜੇਕਰ ਲੋਕਾਂ ਦੇ ਨਾਲ ਅਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਅਸੀਂ ਪੂਰੇ ਕਰ ਹੀ ਨਹੀਂ ਸਕਦੇ ਸੀਗੇ, ਤੇ ਫਿਰ ਜਾਂ ਤਾਂ ਲੋਕਾਂ ਤੋਂ ਛਿੱਤਰ ਖਾਂਦੇ ਜਾਂ ਸਜ਼ਾ ਭੁਗਤਦੇ।
ਠੀਕ ਹੈ। ਹੂੰ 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 ਹੂੰ
ਸੋ ਸਜ਼ਾ ਭੁਗਤਣਾ ਮੈਂ ਜਿਹੜਾ ਜ਼ਿਆਦਾ ਬਿਹਤਰ ਸਮਝ।
ਅੱਛਾ, ਹੁਣ ਤੁਹਾਡੇ ਇੱਕ ਮੁੱਦੇ ਤੇ ਆਉਣੇ, ਮੈਨੂੰ ਪਤਾ ਲੱਗਿਆ ਸੀਗਾ ਵੀ ਜਿਹੜਾ ਸਾਡਾ ਸਰਕਾਰੀ ਤੰਤਰ ਹੈ ਨਾ, ਇਹਨਾਂ ਦੇ ਆਪਸ ਵਿੱਚ ਵੀ ਤਾਲਮੇਲ ਵਾਲੇ ਬਿਆਨ ਨਹੀਂ ਰਲ ਰਹੇ।
ਹੂੰ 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 ਹੂੰ
ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਖਜ਼ਾਨਾ ਭਰਿਆ ਹੋਇਆ ਤੇ ਦੂਸਰੇ ਕਹਿੰਦੇ ਖਜ਼ਾਨਾ ਖਾਲੀ ਹੈ।
ਖਾਲੀ ਹੈ।
ਤੇ ਮੈਨੂੰ ਇੱਦਾਂ ਮਹਿਸੂਸ ਹੁੰਦਾ ਵੀ ਤੁਸੀਂ ਵੀ ਰਿਟਾਇਰਮੈਂਟ ਕੁਛ ਸਮਾਂ ਪਹਿਲਾਂ ਲੈ ਲਈ ਸੀਗੀ, ਤੇ ਜਿਹੜੀਆਂ ਐਡਾਂ ਵਗੈਰਾ ਲੱਗਦੀਆਂ ਜਾਂ ਮਸ਼ਹੂਰੀਆਂ ਲੱਗਦੀਆਂ ਹਨਾ, ਉਹਨਾਂ ਦੇ ਵੀ ਜਿੰਨੇ ਟੀਚਰ ਸਾਹਿਬਾਨ ਆ ਹਨਾ, ਉਹਨਾਂ ਨੂੰ ਨੌਕਰੀਆਂ ਨਾਕਰੀਆਂ ਤਾਂ ਕਿਸੇ ਨੂੰ ਮਿਲੀਆਂ ਨਹੀਂ, ਉਹੀ ਕੱਢ ਕੱਢ ਕੇ ਦਿਖਾਈ ਜਾਂਦੇ ਆ।
ਹੂੰ
ਤੇ ਚਾਹੇ ਕੋਈ ਰਿਟਾਇਰਮੈਂਟ ਹੋ ਗਿਆ, ਹੁਣ ਵੀ ਕਈ ਮੁਲਾਜ਼ਮ ਹੈਗੇ ਆ ਜਿਹੜੀਆਂ ਤਨਖਾਹਾਂ ਤੋਂ ਵਾਂਝੇ ਬੈਠੇ ਨੇ, ਤੇ ਕਈ ਪੈਨਸ਼ਨ ਵਾਲੇ ਲੋਕ ਆ, ਜਿਵੇਂ ਕਿ ਤੁਸੀਂ ਪੈਨਸ਼ਨ ਲੈ ਲਈ ਹੈ, ਉਹ ਇਹ ਪੈਨਸ਼ਨ ਲੈਣ ਦੀ ਰਣਨੀਤੀ ਕੀ ਹੁੰਦੀ, ਕਿੰਨਾ ਸਮਾਂ ਹੁੰਦਾ?
ਹੂੰ
ਮੈਨੂੰ ਇੱਦਾਂ ਮਹਿਸੂਸ ਹੋਇਆ ਵੀ ਭਰੋਸੇ ਜੋ ਸੂਤਰਾਂ ਤੋਂ ਪਤਾ ਲੱਗਾ ਤੁਹਾਨੂੰ ਵੀ ਹਾਲੇ ਤਾਈਂ ਪੈਨਸ਼ਨ ਨਹੀਂ ਮਿਲੀ।
ਨਹੀਂ ਮਿਲੀ ਜੀ ਮੈਨੂੰ, ਪੌਣੇ ਦੋ ਸਾਲ ਹੋ ਗਏ ਰਾਜੂ ਜੀ ਰਿਟਾਇਰ ਹੋਏ ਨੂੰ, ਪੌਣੇ ਦੋ ਸਾਲ।
ਪੌਣੇ ਦੋ ਸਾਲ।
ਮੈਂ ਪੰਦਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮੈਂ ਰਿਟਾਇਰ ਹੋਇਆ ਸੀਗਾ ਤੇ ਅੱਜ ਪੌਣੇ ਦੋ ਸਾਲ ਹੋ ਗਏ ਆ, ਜਦ ਕਿ ਐਜ਼ ਪਰ ਰੂਲ
ਇਹਦੀ ਲੀਗਲ ਕਾਰਵਾਈ ਕੀ ਹੈ? ਹੂੰ
ਇੱਕ ਮਹੀਨੇ ਦੇ ਵਿੱਚ ਵਿੱਚ ਪੈਨਸ਼ਨ ਮੇਰੀ ਲੱਗ ਜਾਣੀ ਚਾਹੀਦੀ ਸੀ।
ਹੂੰ ਮਹਿੰਦਰਪਾਲ ਲੂੰਬਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਡੀ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਨੂੰ ਸਮਾਂ ਦਿੱਤਾ, ਤੁਹਾਡਾ ਧੰਨਵਾਦ। ਦੋਸਤੋ, ਇਹ ਸਨ ਮਹਿੰਦਰਪਾਲ ਲੂੰਬਾ ਜੀ, ਜੋ ਕਿ ਆਪਾਂ ਪੰਜਾਬ ਦੇ ਭਖਦੇ ਮਸਲਿਆਂ ਤੇ ਰਾਲ ਕੀਤੀ ਹੈ। ਤੇ ਨਿਰਮਲ ਸਿੰਘ ਨਿਹਾਲ ਦੇ ਨਾਲ ਗੁਰਚਰਨ ਸਿੰਘ ਰਾਜੂ ਦੀ ਰਿਪੋਰਟ। ਧੰਨਵਾਦ।